ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਅਫਸਰ ਬਣਿਆ, ਕੋਈ ਬੰਦਾ ਨਹੀਂ, ਬਹੁਤ ਮੁਸ਼ਕਲ ਹੁੰਦਾ ਇੰਨਾ ਪਹੁੰਚਣਾ ਤਾਂ ਉਹਨੂੰ ਅਫਸਰ ਬਣਨਾ ਹੀ, ਚੀਫ ਅਫਸਰ ਬਣਨਾ ਹੀ, ਆ ਕੇ ਪੜ੍ਹਾਈ ਕਰਨੀ। ਪੜ੍ਹਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ, ਇੱਕ ਵਾਰੀ ਫੇਲ ਨਹੀਂ ਹੋਇਆ ਅਜੇ ਤੱਕ। ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ। ਕਿੰਨੇ ਕੋਰਸ ਕੀਤੇ, ਹਰ ਇੱਕ 'ਚੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ। ਸਾਨੂੰ ਕਹਿੰਦੇ ਚਾਰ ਪੰਜ ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ। ਅੱਜ ਛੇ ਦਿਨ ਹੋ ਗਏ ਆ। ਅਸੀਂ ਇਹੋ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ। ਉਹ ਤੁਹਾਡੇ ਪੈਰੀ ਆ ਤੇ ਜੱਫੀ ਪਾ ਕੇ ਮਿਲਦਾ ਸੀਗਾ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਮੁੰਡੇ ਬਾਹਰ ਜਦੋਂ ਜਾਂਦੇ, ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ। ਮੇਰਾ ਬੱਚਾ ਜ਼ਿੰਦਗੀ 'ਚ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਉਹ ਛਾਲ ਕਿਸ ਤਰ੍ਹਾਂ ਮਾਰੇਗਾ, ਕਿਉਂ ਮਾਰੇਗਾ? ਉਹਨੂੰ ਕਮੀ ਥੋੜ੍ਹਾ ਕਿਸੇ ਗੱਲ ਦੀ, ਉਹਨੂੰ ਗੱਡੀਆਂ ਦੀ ਕਮੀ ਆ, ਉਹਨੂੰ ਪੈਸੇ ਦੀ ਕਮੀ ਆ, ਉਹਨੂੰ ਘਰ ਘਰ ਦੀ ਕਮੀ ਆ। ਦੋ ਦੋ ਤਿੰਨ ਤਿੰਨ ਇਹਦੇ ਕੋਲ ਘਰ ਨੇ।
ਪਿਛਲੇ ਨੌਂ ਸਾਲਾਂ ਤੋਂ ਲਗਾਤਾਰ Merchent navy ਦੇ ਵਿੱਚ ਕੰਮ ਕਰ ਰਹੇ ਨੌਜਵਾਨ ਦੀ ਅਚਾਨਕ ਲਾਪਤਾ ਹੋਣ ਦੀ ਖਬਰ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਸਰਕਾਰ ਨੂੰ ਇੱਕੋ ਗੁਹਾਰ ਜਿਹੜੀ ਹੈ ਪਰਿਵਾਰ ਲਗਾ ਰਿਹਾ ਕਿ ਸਾਡੇ ਪੁੱਤਰ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ ਜਾਂ ਜੋ ਵੀ ਕਾਰਨ ਹੈ ਇਸ ਦੇ ਪਿੱਛੇ ਦਾ ਉਹ ਪਤਾ ਕੀਤਾ ਜਾਵੇ। ਤੇ ਉੱਥੇ ਹੀ ਪਿਤਾ ਨੇ ਇੱਕ ਜਾਣਕਾਰੀ ਸਾਂਝੀ ਕੀਤੀ ਕਿ ਸੋਲਾਂ ਜੂਨ ਨੂੰ ਫਾਦਰਸ ਡੇ ਮੌਕੇ ਉਸਦੇ ਪੁੱਤਰ ਦਾ ਲਾਸਟ ਫੋਨ ਆਉਂਦਾ, ਫਾਦਰਸ ਡੇ ਦੀ ਵਿਸ਼ ਕਰਦਾ ਆਪਣੇ ਪਿਤਾ ਨੂੰ, ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਪੁੱਤਰ ਬਹੁਤ ਮਿਹਨਤੀ ਸੀ, ਪਰ ਅਚਾਨਕ ਇੱਕ ਦਿਨ Merchent navy ਚੋਂ ਫੋਨ ਆਉਂਦਾ ਕਿ ਤੁਹਾਡੇ ਪੁੱਤਰ ਨੇ ਸਮੁੰਦਰ ਦੇ ਵਿੱਚ ਛਲਾਂਗ ਮਾਰ ਦਿੱਤੀ ਹੈ। ਤੇ ਉਸ ਤੋਂ ਬਾਅਦ ਉਹਨਾਂ ਤੋਂ ਹੀ ਪੁੱਛਿਆ ਜਾਂਦਾ ਕਿ ਤੁਹਾਡੇ ਪੁੱਤਰ ਨੂੰ ਸਵਿਮਿੰਗ ਆਉਂਦੀ ਹੈ ਕਿ ਨਹੀਂ, ਤੈਰਨਾ ਉਸ ਨੂੰ ਆਉਂਦਾ ਕਿ ਨਹੀਂ। ਫਿਰ ਉਹ ਕਹਿੰਦੇ ਨੇ ਕਿ ਸਾਡੇ ਦਿਮਾਗ ਦੇ ਵਿੱਚ, ਸਾਡੇ ਦਿਲ ਦੇ ਵਿੱਚ ਇੱਕ ਖਿਆਲ ਆਉਂਦਾ ਕਿ Merchent navy ਦੇ ਇੱਕ ਅਫਸਰ ਨੂੰ ਇਹ ਸਾਰੀਆਂ ਚੀਜ਼ਾਂ ਟ੍ਰੇਨਿੰਗ ਦੇ ਦੌਰਾਨ ਸਿਖਾਈਆਂ ਜਾਂਦੀਆਂ ਨੇ ਤੇ ਸਾਡੇ ਪੁੱਤਰ ਨੂੰ ਇਹ ਚੀਜ਼ਾਂ ਬਖੂਬੀ ਆਉਂਦੀਆਂ ਸੀ। ਉਸ ਦੇ ਪਿਤਾ ਦੇ ਵੱਲੋਂ ਇਹ ਜਿਹੜਾ ਖਦਸ਼ਾ ਹੈ ਉਹ ਜਤਾਇਆ ਜਾ ਰਿਹਾ ਕਿ ਇਸ ਦੇ ਪਿੱਛੇ ਦੇ ਵਜ੍ਹਾ ਕੋਈ ਨਾ ਕੋਈ ਹੋਰ ਹੈ, ਉਹਨਾਂ ਦਾ ਪੁੱਤਰ ਦੇ ਲਾਪਤਾ ਹੋਣ ਦਾ ਕਾਰਨ ਕੋਈ ਨਾ ਕੋਈ ਹੋਰ ਹੈ। ਤੇ ਸਰਕਾਰ ਨੂੰ ਵੀ ਉਹ ਇਹੀ ਗੁਹਾਰ ਲਗਾ ਰਹੇ ਨੇ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤਰ ਦੇ ਗਾਇਬ ਹੋਣ ਦੀ ਖਬਰ ਜਿਹੜੀ ਹੈ ਉਸ ਤੇ ਪੂਰੇ ਤਰੀਕੇ ਦੇ ਨਾਲ ਛਾਣਬੀਨ ਕੀਤੀ ਜਾਵੇ, ਜਲਦ ਤੋਂ ਜਲਦ ਪਤਾ ਕੀਤਾ ਜਾਵੇ ਕਿ ਅਸਲ ਦੇ ਵਿੱਚ ਉਹਨਾਂ ਦਾ ਪੁੱਤਰ ਕਿੱਥੇ ਹੈ। ਤੇ ਉਹਨਾਂ ਦੇ ਪੁੱਤਰ ਦੇ ਨਾਲ ਜਦੋਂ ਉਹਨਾਂ ਦੀ ਲਾਸਟ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਨੇ ਇੱਕ ਮਹੀਨੇ ਦੇ ਲਈ ਘਰੇ ਆਉਣਾ ਸੀ। ਉਸ ਨੌਜਵਾਨ ਨੇ ਆਪਣੀਆਂ ਛੁੱਟੀਆਂ ਜਿਹੜੀਆਂ ਨੇ ਅਪਲਾਈ ਕਰ ਦਿੱਤੀਆਂ ਸੀ ਤੇ ਉਸ ਤੋਂ ਬਾਅਦ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਮੇਂ ਬਿਤਾਉਣ ਦੇ ਲਈ ਉਸ ਨੌਜਵਾਨ ਨੇ ਆਪਣੇ ਘਰੇ ਵਾਪਸ ਆਉਣਾ ਸੀ, ਪਰ ਪਰਿਵਾਰ ਜਿਹੜਾ ਹਾਲੇ ਤੱਕ ਆਪਣੇ ਪੁੱਤਰ ਦੀ ਉਡੀਕ ਕਰ ਰਿਹਾ ਕਿ ਕਦੋਂ ਉਹਨਾਂ ਦਾ ਨੌਜਵਾਨ ਪੁੱਤ ਘਰੇ ਆਏਗਾ, ਕਦੋਂ ਉਹ ਆਪਣੇ ਮਾਪਿਆਂ ਦੇ ਨਾਲ ਸਮਾਂ ਗੁਜ਼ਾਰੇਗਾ, ਪਰ ਹਜੇ ਤੱਕ ਉਸਦੀ ਕੋਈ ਵੀ ਖਬਰਸਾਰ ਜਿਹੜੀ ਹੈ ਸਾਹਮਣੇ ਨਹੀਂ ਆਉਂਦੀ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਨੇ, ਪਰ ਉਹਨਾਂ ਨੂੰ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤਰ ਨੂੰ ਪਤਾ ਕੀਤਾ ਜਾਵੇ ਕਿ ਉਹ ਕਿੱਥੇ ਹੈ, ਉਸ ਨੂੰ ਲੱਭਿਆ ਜਾਵੇ ਤੇ ਜਾਂ ਉਹਦੇ ਗਾਇਬ ਹੋਣ ਦੀ ਵਜ੍ਹਾ ਜਿਹੜੀ ਹੈ, ਅਸਲ ਵਜ੍ਹਾ ਜਿਹੜੀ ਹੈ ਉਸ ਨੂੰ ਪਤਾ ਕੀਤਾ ਜਾਵੇ। ਇਸ ਮਾਮਲੇ ਤੇ ਕਾਰਵਾਈ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ। ਤਕਰੀਬਨ ਨੌਂ ਸਾਲ ਤੋਂ ਇਹ ਨੌਜਵਾਨ Merchent navy ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਸੀ, ਜੋ ਕਿ ਅਚਾਨਕ ਲਾਪਤਾ ਹੋ ਜਾਂਦਾ ਹੈ।
ਮੇਰਾ ਤੇ ਮਾਮਲਾ ਹੋਵੇ ਜੀ, ਮੇਰੀ ਉੱਚ ਪੱਧਰੀ ਜਾਂਚ ਕਰਾਈ ਜਾਵੇ।
ਮੈਨੂੰ ਹੋਰ ਕੀ ਚਾਹੀਦਾ ਹੈ? ਮੰਤਰੀ ਸਾਹਿਬ ਨੇ ਇਹੋ ਕਿਹਾ ਸੀ ਕਿ ਮੇਰੀ ਜਾਂਚ ਕਰਾਓ ਮੇਰੇ ਬੱਚੇ ਦੀ, ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਸ- ਅਫਸਰ ਬਣਿਆ, ਕੋਈ ਬੰਦਾ ਨਹੀਂ, ਬਹੁਤ ਮੁਸ਼ਕਲ ਹੁੰਦਾ ਇੰਨਾ ਪਹੁੰਚਣਾ ਤਾਂ ਨੂੰ। ਹੁਣ ਉਹਨੇ ਅਫ- ਅਫਸਰ ਬਣਨਾ ਹੀ, ਚੀਫ ਅਫਸਰ ਬਣਨਾ ਹੀ, ਆ ਕੇ ਪੜ੍ਹਾਈ ਕਰਨੀ। ਪੜ੍ਹਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ, ਇੱਕ ਵਾਰੀ ਫੇਲ ਨਹੀਂ ਹੋਇਆ ਤੱਕ। ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ। ਕਿੰਨੇ ਕੋਰਸ ਕੀਤੇ, ਹਰ ਇੱਕ 'ਚੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ। ਕੀ ਕਹਿ ਸਕਦੇ ਆ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ?
ਮੇਰੀ ਮੇਰੀ ਸੋਲਾਂ ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ ਪੰਜ ਛੇ ਵਜੇ ਨਾਲ, ਅੱਧਾ ਪੌਣਾ ਘੰਟਾ ਕਰ। ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ, ਬੜੇ ਪਿਆਰ ਨਾਲ। ਮੈਂ ਡੈਡੀ ਨੂੰ ਤੇਰਾਂ ਤਰੀਕ ਮੇਰੀ ਪੈ ਗਈ ਆ ਅਤੇ ਮੈਂ ਤੇਰਾਂ ਨੂੰ ਛੁੱਟੀ ਪਾਤੀ ਆ। ਕੋਈ ਛੁੱਟੀ ਪਾ ਦੇ ਅਤੇ ਛੁੱਟੀ ਦੇ ਬਾਅਦ ਇਹਨੇ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ ਸੀ ਤੇਰਾਂ ਨੂੰ, ਅਹ ਤੇਰਾਂ ਤਰੀਕ ਨੂੰ ਉਹਨੇ ਆਉਣਾ ਸੀਗਾ ਘਰ। ਅਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤਾਂ ਤੁਸੀਂ ਐਂ ਕਰਨਾ ਵੀ ਇਹ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤਾਂ ਇਹਨੂੰ ਅ, ਮੇਰੇ ਜਵਾਈ ਨੂੰ ਕਹਿੰਦਾ ਵੀ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ, ਕਿਉਂਕਿ ਮੈਂ ਘਰ ਰਵਾਂਗਾ ਜ਼ਿਆਦਾ ਦੇਰ, ਦੋ ਤਿੰਨ ਮਹੀਨੇ ਘਰ ਰਹਿਣਾ ਚਾਹੁੰਦਾ, ਅਤੇ ਜੇ ਜੇ ਨਹੀਂ ਤਾਂ ਮੈਨੂੰ ਫਿਰ ਮੇਰਾ ਟੈਕਸ ਕੱਟਿਆ ਜਾਣਾ, ਫਿਰ ਮੈਨੂੰ ਮਹੀਨਾ ਰਹਿਣਾ ਪੈਣਾ। ਇਹ ਤਰ੍ਹਾਂ ਮੈਂ ਦੋ ਢਾਈ ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ। ਤੇ ਬਸ ਲੇਟ ਇਹੋ ਗੱਲਾਂ ਚੱਲਦੀ ਰਹੀਆਂ। ਬੜਾ ਖੁਸ਼ੀ ਦਾ ਮਾਹੌਲ ਸੀ। ਫਾਦਰ ਡੇ ਸੀ, ਫਾਦਰ ਡੇ 'ਤੇ ਵਿਸ਼ ਕੀਤਾ ਉਹਨੇ ਮੈਨੂੰ, ਤੁਹਾਡੇ ਵਾਸਤੇ ਮੈਂ ਕੁਛ ਲੈ ਕੇ ਆ ਰਿਹਾ ਖਾਣ ਨੂੰ। ਮੈਂ ਕਿਹਾ ਨਹੀਂ, ਤੂੰ ਨਾ ਕਹੀਂ, ਆਪ ਹੀ ਲੈ ਆਵਾਂਗੇ। ਚਲੋ ਅਸੀਂ ਸਭ ਕੁਝ ਲਿਆਂਦਾ ਖਾਣ ਨੂੰ, ਬੱਚਿਆਂ ਨੇ ਵੀ ਖਾਧਾ। ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਹੁਣ ਅਗਲੇ ਮਹੀਨੇ ਆ ਜਾਣਾ ਵਾ। ਮੁੜ ਕੇ ਮੈਨੂੰ ਸਤਾ ਉਹਦਾ ਜਨਮ ਦਿਨ ਸੀਗਾ ਅੱਗੇ ਨਾ ਸਤਾਰਾਂ ਤਰੀਕ ਨੂੰ, ਅਤੇ ਬਾਰਾਂ ਵੱਜ ਕੇ ਛਿਆਲੀ ਮਿੰਟ 'ਤੇ ਮੈਨੂੰ captain ਦਾ ਫੋਨ ਆਇਆ ਕਿ ਤੁਹਾਡਾ ਮੁੰਡੇ ਨੇ ਛਾਲ ਮਾਰੀ ਹੈ। ਫਿਰ ਕਹਿੰਦਾ ਨਹੀਂ ਜੀ, ਉਹਦਾ ਪੈਰ ਫਿਸਲ ਗਿਆ। ਫਿਰ ਕਹਿੰਦਾ ਨਹੀਂ ਜੀ, ਉਹਦੇ ਉਹ ਉਹ ਉਹਨੂੰ ਕਿ ਨਾ ਵੇਖਿਆ ਸੀ ਕਿਸੇ ਨੇ। ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ, ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ, ਅਸੀਂ ਟਾਇਰ ਸੁੱਟੇ। ਕਿਉਂਕਿ ਜਿਸ ਜਗ੍ਹਾ 'ਤੇ ਪੋਰਟ 'ਤੇ, ਡਾਮਰਾ ਪੋਰਟ 'ਤੇ ਪਾਣੀ ਬਹੁਤ ਘੱਟ ਹੁੰਦਾ, ਉੱਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ, ਪਰ ਉੱਥੇ ਕਿਉਂ ਨਹੀਂ ਕੀਤਾ ਗਿਆ, ਇਹ ਸਾਡੀ ਵੱਸ ਤੋਂ ਬਾਹਰ ਆ। ਮੁੜ ਕੇ ਕਹਿੰਦੇ ਬੜੇ ਕੈਮਰੇ ਲਾਏ ਆ, ਬੜੀਆਂ ਕਿ ਨਾ ਕਿ ਨਾ ਬੋਟਾਂ ਲਾਈਆਂ, ਬੜੇ ਹੈਲੀਕਾਪਟਰ ਲਾਏ ਆ। ਸਾਨੂੰ ਕਹਿੰਦੇ ਚਾਰ ਪੰਜ ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਅਤੇ ਉਹਦਾ ਕੋਈ ਥਹੁ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ। ਅੱਜ ਛੇ ਦਿਨ ਹੋ ਗਏ ਆ। ਬਸ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਅਤੇ ਇਹਦਾ ਇਨਸਾਫ ਮਿਲੇ ਮੈਨੂੰ।
ਕਿੰਨੇ ਸਾਲ ਹੋ ਗਏ ਸੀ ਉਹਨਾਂ ਨੂੰ ਜੌਬ ਕਰਦੇ?
ਜੋਬ ਕਰਦੇ ਨੌ ਨੌ ਸਾਲ ਹੋ ਗਏ ਸੀ ਉਹਨੂੰ, ਨੌ ਸਾਲ ਸੀ ਅਤੇ ਤਿੰਨ ਸਾਲ ਉਹਨੂੰ ਪੱਕਿਆਂ 'ਚ ਹੋ ਗਏ। ਪਹਿਲਾਂ ਤਾਂ ਕੱਚਿਆਂ 'ਚ ਰਹਿੰਦੇ, ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਛ ਵੀ, ਉਹ ਸੈਲਰੀ ਬਹੁਤ ਘੱਟ ਹੁੰਦੀ ਹੈ ਜੀ।
ਜਦੋਂ ਲਾਸਟ ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਹਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਤੁਹਾਡੇ ਨਾਲ ਉਹਨੇ ਸ਼ੇਅਰ ਕੀਤੀ?
ਨਹੀਂ ਨਾ, ਕੋਈ ਕੋਈ ਗੱਲ ਨਹੀਂ, ਕੋਈ ਜ਼ਿੰਦਗੀ ਉਹਦੇ 'ਚ ਹੈ ਹੀ ਨਹੀਂ ਸੀ ਗੱਲ। ਮਤਲਬ ਕਹਿੰਦਾ ਵੀ ਤੁਸੀਂ ਤੁਸੀਂ ਕਿਤੇ ਮਿਲ ਪੈਂਦੇ, ਕੋਈ ਬੰਦਾ ਵੀ ਉਹਨੂੰ ਮਿਲਦਾ, ਤੁਸੀਂ ਵੇਖਣਾ ਕਿੰਨੇ ਖੁਸ਼ ਹੁੰਦਾ ਸੀ। ਉਹ ਤੁਹਾਡੇ ਪੈਰੀ ਆ ਤੇ ਜੱਫੀ ਪਾ ਕੇ ਮਿਲਦਾ ਸੀਗਾ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਮੁੰਡੇ ਬਾਹਰ ਕਿਤੇ ਜਦੋਂ ਜਾਂਦੇ, ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ ਆ। ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰਿਊ ਸੀ ਨਾ, ਕਿਉਂਕਿ ਆਪ ਵੀ ਕਰੂ 'ਚ ਰਿਹਾ ਸੀ ਉਹ, ਉਹ ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟ ਪੈਕਟ ਬਰਗਰ, ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਆਉਂਦਾ ਸੀਗਾ, ਕਿਉਂਕਿ ਉਹਨੇ ਫਿਰ ਸਮਾਂ ਹੰਢਾਇਆ ਸੀਗਾ। ਉਹ ਹੁਣ ਮੈਨੂੰ ਵੀ ਕਹਿੰਦਾ ਵੀ ਡੈਡੀ, ਕਹਿੰਦਾ ਇਹ ਚਲੋ ਛੋਟੇ ਹੁੰਦੇ ਆ ਅਤੇ ਮੈਂ ਤੁਹਾਨੂੰ ਪੱਕਾ ਗਾ, ਚਲੋ ਮਾਲਕ ਕਰੇ ਨੂੰ। ਕਈ ਬੱਚੇ ਨਹੀਂ ਹੁੰਦੇ। ਇਹ ਤਾਂ ਪੜ੍ਹਾਈ ਕਰ ਕਰਕੇ ਪੜ੍ਹਾਈ ਕਰ ਕਰਕੇ ਅਤੇ ਬਹੁਤ ਦੂਰ ਤੱਕ ਗਿਆ। ਕਿੱਥੇ ਕਿਹੜੇ ਕੰਪਨੀ 'ਚ ਨਹੀਂ ਗਿਆ, ਕਿੱਥੇ ਨਹੀਂ ਗਿਆ। ਅਰਜਨਟਾਈਨਾ ਗਿਆ, ਰਸ਼ੀਆ ਗਿਆ, ਮਲੇਸ਼ੀਆ ਗਿਆ, ਸਿੰਗਾਪੁਰ ਗਿਆ, ਸਾਊਥ ਅਫਰੀਕਾ ਗਿਆ।
ਕਿਸ ਤਰੀਕੇ ਦੀ ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਜਾਂਚ ਮੈਂ ਮੰਗ ਇਹੋ ਹੀ ਕਰਦਾ ਜਾਂਚ ਸਰਕਾਰ ਕੋਲੋਂ ਕਿ ਕੀ ਕਰ ਸਕਦਾ, ਮੰਗ ਮੇਰੀ ਵੀ ਜਾਂਚ ਕਰਾਈ ਜਾਵੇ ਇਹਦੀ ਵੀ ਕਿਹੜੀ ਗੱਲ ਹੋਈ ਹੈ, ਵੀ ਕਿਸ ਗੱਲੋਂ ਮਤਲਬ ਮੇਰਾ ਬੱਚੇ ਨੂੰ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਵਾ, ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਉਹ ਛਾਲ ਕਿਸ ਤਰ੍ਹਾਂ ਮਾਰੇਗਾ, ਕਿਉਂ ਮਾਰੇਗਾ।
ਠੀਕ।
ਉਹਨੂੰ ਕਮੀ ਥੋੜ੍ਹਾ ਕਿਸੇ ਗੱਲ ਦੀ, ਉਹਨੂੰ ਗੱਡੀਆਂ ਦੀ ਕਮੀ ਆ, ਉਹਨੂੰ ਪੈਸੇ ਦੀ ਕਮੀ ਆ, ਉਹਨੂੰ ਘਰ ਘਰ ਦੀ ਕਮੀ ਆ। ਦੋ ਦੋ ਤਿੰਨ ਤਿੰਨ ਦੇ ਕੋਈ ਘਰ ਨੇ। ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣ ਵੈਲ ਸੈਟਲਡ ਨੇ। ਕੋਈ ਭੈਣ ਦੇ ਜੇ ਇੱਕ ਪ- ਕੁੜੀ ਮੇਰੀ ਆ ਪਾਰਟੀਸ਼ਨ ਮਿਊਜ਼ੀਅਮ 'ਚ ਹੈ, ਦੂਜੀ ਕਿ ਨਾ ਮੇਰੀ ਕੁੜੀ ਆ ਅ, ਕਿ ਨਾ ਅ, ਅ, ਕੈਨੇਡਾ ਵਾ, ਬੀਟੈਕ ਕੀਤੀ ਆ, ਐਮ ਬੀ ਏ ਕੀਤੀ, I T ਕੀਤੀ ਆ। ਮੈਂ ਟੈਕਸੀ ਡਰਾਈਵਰ ਹਾਂ ਭਾਈ, ਛੋਟਾ ਜਿਹਾ ਛੋਟੇ ਜਿਹੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ, ਛੋਟੇ ਜਿਹੇ ਕੰਮ ਤੋਂ।